ਸਾਡੇ ਹਲਕੇ ਦੇ ਇੰਚਾਰਜ ਸਰਦਾਰ ਸੰਦੀਪ ਸਿੰਘ ਨੂੰ ਕੋਲ ਬਿਲਕੁਲ ਬੈਠਾ ਹੋਇਆ ਕਿਉਂਕਿ ਵਿਪਲਨ ਦਾ ਕੀ ਅੱਜ ਇੱਕ ਵਿਸ਼ੇਸ਼ ਕੰਮ ਦੀ ਤਰੀਕ ਜਿਹੜੀ ਉਹਦਾ ਇਹ ਰੋਜ਼ ਨਜ਼ਾਰੇ ਦਾ ਧਰਨਾਕ ਜਿਹਾ ਤੁਹਾਡਾ ਇਹ ਰੋਜ਼ ਨਜ਼ਾਰਾ ਕਰਨਾ ਲੋਕਾਂ ਦਾ ਪਬਲਿਕ ਦਾ ਇੱਕ ਹੱਕ ਆ ਅਸੀਂ ਲੋਕਤੰਤਰ ਦੇ ਵਿੱਚ ਹੀ ਹੱਕ ਸਾਨੂੰ ਮਿਲਿਆ ਹੋਇਆ ਇਹ ਹੱਕ ਆਮ ਆਦਮੀ ਪਾਰਟੀ ਹੱਕ ਦੇ ਨਾਲ ਪ੍ਰਕਾਰ ਬਣਾ ਚੁੱਕੀ ਆ ਦੇ ਹੁਣ ਉਹ ਲੋਕਾਂ ਨੂੰ ਧਰਨਾ ਦੇਣ ਤੋਂ ਰੁਕੋ। ਨਮਸਕਾਰ ਇਹ ਯੋਗੀ ਕਮਿਊਨਿਟੀ ਦੇ ਪ੍ਰਧਾਨ ਮਨਸੇਲਕਰ ਕੀ ਮਾਮਲਾ ਜਿਹੜਾ ਇਹੋ ਬੁਝੇ। ਅ ਅੱਜ ਸਾਡੇ ਹਲਕੇ ਦੇ ਇੰਚਾਰਜ ਸਰਦਾਰ ਸਾਹਮਣੇ ਕੋਲ ਨੂੰ ਬੈਠਾ ਕਿਉਂਕਿ ਵਿਦਿਅਨਸ ਦੀ ਅਗਰੇ ਦੀ ਸੀਖਤਨ ਦੀ 3 ਜੀ ਜੀ ਪੁਰਾਤ ਕੋਲੇ ਰੋਜ਼ ਨਜ਼ਾਰੇ ਦਾ ਧਰਨਾ ਕਿਦਾ ਤੁਹਾਡਾ ਰੋਜ਼ ਦਾ ਪ੍ਰੋਗਰਾਮ ਸੀਗਾ ਉਹ ਪ੍ਰੋਗਰਾਮ ਤੇ ਅਸੀਂ ਜਾ ਲੀਏ ਪਿਆਰ ਵਿੱਚ ਤੇ ਸੁਤਨੇ ਅਗੇ ਕਰਨ ਦੀ ਸੀ ਕੋਲ ਨੂੰ ਟਿਕਾਣਾ ਵੀ ਨੋਟਸ ਵੀ ਆਇਆ ਸੀ ਜੇ ਪਰ ਨਹੀਂ ਨਹੀਂ ਕੋਈ ਨੋਟਸ ਨਹੀਂ ਆਇਆ ਜੀ ਕੋਈ ਨੋਟਸ ਨਹੀਂ ਆਇਆ ਹੈਗਾ ਲੋਕ ਕੋਈ ਨਹੀਂ ਜੀ ਇਹ ਸਪੈਲ ਨਾ ਪਾਉਣੇ ਕੱਟੇ ਮੇਰੀ ਗੱਲ ਗਈ ਹੈ ਬਜ਼ਾਰ ਵਾਲੀ ਜਿੰਦ ਤੇ ਲੋਨਰ ਉਦੋਂ ਬਾਅਦ ਡਾਕਟਰੀ ਮੰਡਪਰ ਕੋਲ ਲੱਗ ਗਿਆ ਜੀ ਨੂੰ ਕਿਵੇਂ ਦੇਖਦੇ ਹਾਂ ਸਰਕਾਰ ਦੀ ਇਸਨਾਂ ਲਾਇਕੀ ਨੂੰ ਕਿ ਬਿਨਾ ਨੋਟਿਸ ਦਿੱਤੇ ਅਕਾਲੀ ਦਲ ਵਰਕਰਾਂ ਨੂੰ ਤਨਖਾਹ ਘਟਾਈ ਹੋਈ ਆ ਤੇ ਜੇ ਸਰਕਾਰ ਘਟਾਈ ਨਾ ਹੁੰਦੀ ਤਾਂ ਵੀ ਜੀ ਜੀ ਦਾ ਵਿੱਚ ਹੁੰਦਾ ਤਾਂ ਉਸ ਮਰਾਹ ਰੋਜ਼ ਮਜ਼ਹਰਾ ਕਰਨਾ ਲੋਕਾਂ ਦਾ ਪਬਲਿਕ ਦਾ ਇੱਕ ਹੱਕ ਆ। ਅਮੀ ਲੋਕਾਂ ਪਰਦੇ ਵਿੱਚ ਹੀ ਹੱਕ ਸਿਰੂ ਤੋਂ ਮਿਲਿਆ ਹੋਇਆ। ਇਹ ਹੱਕ ਆਮ ਆਦਮੀ ਪਾਰਟੀ ਹੱਕ ਦੇ ਨਾਲ ਪ੍ਰਕਾਰਣਾ ਚਾਹੀਦੀ ਆ ਤੇ ਹੁਣ ਉਹ ਲੋਕਾਂ ਨੂੰ ਧਰਨਾ ਦੇਣ ਤੋਂ ਰੋਕੀ। ਕਿਵੇਂ ਦੇਖਦੋਂ ਐਫ ਆਈ ਆਰ ਨੂੰ ਜੀਟੀਆ ਸਾਹਿਬ ਦੇ ਜੋ ਫਾਈਲ ਇਹ ਬੂਰੀ ਫੇਕ ਹੈ ਯਾਰ। 45 ਲੱਖ ਰੁਪਇਆ ਬਰਾਮਦ ਹੁੰਦਾ ਤੇ ਦੱਸਿਆ ਜਾਂਦਾ 500 ਰੁਪਇਆ ਤੇ ਇਹ ਸਭ ਕੁਝ ਧੂੜ ਦਾ ਪਲੰਦਾ ਹੈ ਤੇ ਧੂੜ ਦੇ ਪਲੰਦੇ ਨੂੰ ਸਾ ਸਜਾ ਕੇ ਥਾਲੀ ਦੇ ਵਿੱਚ ਰੋਕਿਆ ਜਾਂਦਾ ਤੇ ਵਕ ਵਕ ਥਾਵਾਂ ਤੇ ਵੀ ਵਿਕਰਮ ਜੀ ਕੇ ਆ ਰੋ ਬਿਜੀ ਲੈਸ ਕੋਲੋਂ ਲੈ ਕੇ ਜਾਇਆ ਜਾਂਦਾ ਉੱਥੇ ਕੀ ਬਰਾਮਦੀ ਹੋ ਰਹੀ ਹੈ ਉਹਨਾਂ ਕੋਲ ਜੇ ਬਰਾਮਦੀ ਹੁੰਦੀ ਹੁੰਦੀ ਜੀ ਤਾਂ ਦੁਬਾਰਾ ਦੁਬਾਰਾ ਕਿੱਡੇ ਲਿਆਇਆ ਨਾ ਜਾਂਦਾ ਤੇ ਉਹਨਾਂ ਨੂੰ ਲਿਆਉਣ ਦੀ ਜ਼ਰੂਰਤ ਨਾ ਪੈਂਦੀ ਜੇ ਪ੍ਰੂਫ ਹੁੰਦੇ ਇਹਦਾ ਪ੍ਰੂਫ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਜੇ ਆਪਾਂ ਕਹਿ ਰਹੀਏ ਕਿ ਕਿਤੋਂ ਕੁਝ ਜੁੜ ਨਹੀਂ ਰਿਹਾ ਤਾਂ ਜਗ੍ਹਾ ਜਗ੍ਹਾ ਟੱਕਰਾਂ ਮਾਰੀਆਂ ਜਾ ਰਹੀਆਂ ਸਾਡੇ ਹਲਕੇ ਦੇ ਇੰਚਾਰਜ ਸਰਦਾਰ ਸਾਹਿਬ ਨੇ ਕਈ ਗੱਲਾਂ ਵੀ ਕਹੀ ਉਹਨਾਂ ਦੇ ਕਿ ਉਹ ਕਿ ਵਿਗਿਆਨਕ ਦੀ ਅਗ੍ਰਿਤੀ ਜਿਸ ਤੋਂ ਅਸੀਂ ਵੀ ਤ੍ਰਿਜੀ ਕਿ ਉਹਦਾ ਹਲੇ ਰੋਜ਼ ਮਜ਼ਾਰੇ ਦਾ ਧਰਨਾ ਕਿਹਾ ਤੁਹਾਡਾ ਅਹ ਰੋਜ਼ ਮਜ਼ਾਰਾ ਕਰਨਾ ਲੋਕਾਂ ਦਾ ਪਬਲਿਕ ਦਾ ਇੱਕ ਹੱਕ ਆ ਅਮੀ ਲੋਕਾਂ ਪਰਵੇ ਦੇ ਤੇ ਹੱਕ ਉਹ ਸਿਰੇ ਤੋਂ ਮਿਲਿਆ ਹੋਇਆ ਇਹ ਹੱਕ ਆਮ ਆਦਮੀ ਪਾਰਟੀ ਹੱਕ ਦੇ ਨਾਲ ਪ੍ਰਕਾਰ ਬਣਾ ਚੁੱਕੀ ਆ ਤੇ ਹੁਣ ਉਹ ਲੋਕਾਂ ਨੂੰ ਧਰਨਾ ਦੇਣ ਤੋਂ ਰੁਕੋ ਆਮਤ ਫਾਲ ਇਨ ਯੂਰੋਪਿਕ ਕਮਿਊਨਿਟੀ ਨੂੰ ਪ੍ਰਦਾਨ ਸਟੈਂਡਰਡ ਕੀ ਮਾਮਲਾ ਜਿਹੜਾ ਇਹੋ ਦੁਹੇ ਅ ਅੱਜ ਸਾਡੇ ਹਲਕੇ ਦੇ ਇੰਚਾਰਜ ਸਰਦਾਰ ਸਾਹਿਬ ਨੇ ਕੋਲ ਬੁਨ ਲਿਖਿਆ ਕਿਉਂਕਿ ਵਿਗਿਆਨਕ ਦੀ ਅਦਿੱਤਰੀ ਦੀ ਸਕ੍ਰੰਬੀ 3 ਮੀਟਿੰਗ ਜਿਹੜੀ ਉਹਦਾ ਉਹਦੇ ਰੋਜ਼ ਨਜ਼ਾਰੇ ਦਾ ਧਰਨਾ ਚਾਹਤਾ ਹੈ ਤੁਹਾਡਾ ਉਸ ਦਾ ਪ੍ਰੋਗਰਾਮ ਸੀਗਾ ਉਸ ਪ੍ਰੋਗਰਾਮ ਤੇ ਅਸੀਂ ਜਾਣ ਲਈ ਪਿਆਰ ਵਿੱਚ ਤੇ ਕੋਲ ਨੇ ਆ ਕੇ ਪਰੰਗਿਸ਼ ਨੂੰ ਚਲ ਨੂੰ ਚੁੱਕਿਆ ਵੀ ਨੋਟ ਵੀ ਆਇਆ ਸੀ ਕਿ ਕੋਈ ਨਹੀਂ ਨਹੀਂ ਕੋਈ ਨੋਟ ਨਹੀਂ ਆਇਆ ਜੀ ਕੋਈ ਨੋਟ ਨਹੀਂ ਆਇਆ ਹੈਗਾ ਉਹ ਉਹ ਬਣੇ ਚੀਜ਼ ਐ ਪਹਿਲਾਂ ਪੌਣੇ ਕੱਟ ਕੇ ਜੇ ਮੇਰੀ ਗੱਲ ਲਈ ਹੈ ਬਜ਼ਾਰ ਵਾਲੀ ਮੀਟਿੰਗ ਤੇ ਲੋਨਰ ਉਦੋਂ ਦਾ ਡਾਕਟਰ ਸੁਨਮਨ ਦੇ ਬਾਅਦ ਬਟਾਲਾ ਦੇ ਵੀ ਨੰਬਰ ਕਿਵੇਂ ਦੇਖਦੇ ਸਰਕਾਰ ਦੀ ਇਸ ਅਨਲਾਈਕੀ ਨੂੰ ਕਿ ਬਿਨਾ ਨੋਟਿਸ ਦਿੱਤੇ ਅਕਾਲੀ ਦਲ ਵਰਕਰਾਂ ਨੂੰ ਸਰ ਘੁੜਾਈ ਹੋਈ ਆ ਤੇ ਇਹ ਸਰਕਾਰ ਘੁੜਾਈ ਨਾਮ ਦੀ ਜਗਰਮਜੀਤ ਜੀ ਜੀਪੀਏ ਦਾ ਕੋਈ ਜ਼ਰੂਰ ਹੁੰਦਾ ਤਾਂ ਰੋਜ਼ਮਰਾਂ ਰੋਜ਼ ਮਜਾਰਾ ਕਰਨਾ ਲੋਕਾਂ ਦਾ ਪਬਲਿਕ ਦਾ ਇੱਕ ਹੱਕ ਆ ਆਮ ਲੋਕਤੰਤਰ ਦੇ ਵਿੱਚ ਹੀ ਹੱਥ ਜੀ ਨੂੰ ਮਿਲਿਆ ਹੋਇਆ ਆ ਇਹੀ ਹੱਤ ਆਮ ਆਦਮੀ ਪਾਰਟੀ ਹੱਕ ਦੇ ਨਾਲ ਪ੍ਰਕਾਰ ਨਾ ਚੁਕੀ ਆ ਤੇ ਹੁਣ ਉਹ ਲੋਕਾਂ ਨੂੰ ਧਰਨਾ ਦੇਣ ਤੋਂ ਰੋਕ ਰਹੀ ਕਿਵੇਂ ਦੇਖਦੇ ਹੋ ਐਫ ਆਈ ਆਰ ਨੂੰ ਜੀਟੀਆ ਸਾਹਿਬ ਦੇ ਜੋ ਪਾਈ ਇਹ ਬੂਰੀ ਫੇਕ ਹੈ ਯਾਰ 45 ਲੱਖ ਰੁਪਇਆ ਬਰਾਮਦ ਹੁੰਦਾ ਤੇ ਦਿੱਤਿਆ ਜਾਂਦਾ 500 ਰੁਪਇਆ ਤੇ ਇਹ ਸਭ ਕੁਝ ਧੂੜ ਦਾ ਭੰਡਾ ਹੈ ਤੇ ਧੂੜ ਦਾ ਭੰਡੇ ਨੂੰ ਸਾ ਜਾ ਕੇ ਥਾਲੀ ਦੇ ਵਿੱਚ ਬਰੋਚਿਆ ਜਾ। ਕਿਸੇ ਵਕ ਵਕ ਥਾਵਾ ਤੇ ਵੀ ਬਿਗਰਮ ਜੀ ਕੇ ਜਾਂ ਲੋ ਬਿਜੀ ਲੈਸ ਕੋਲ ਲੈ ਕੇ ਜਾਇਆ ਜਾਂਦਾ। ਉੱਥੇ ਕੀ ਬ੍ਰਾਮਧੀ ਹੋ ਰਹੀ ਹੈ ਉਹਨਾਂ ਕੋਲ? ਜੇ ਬ੍ਰਾਮਧੀ ਹੁੰਦੀ ਹੁੰਦੀ ਜੀ ਤਾਂ ਦੁਬਾਰਾ ਦੁਬਾਰਾ ਕਿੱਡੇ ਲਿਜਾਇਆ ਨਾ ਜਾਂਦਾ ਤੇ ਉਹਨਾਂ ਨੂੰ ਲਿਆਉਣ ਦੀ ਜਰੂਰਤ ਨਾ ਬੰਦੀ ਜੇ ਪ੍ਰੂਫ ਹੁੰਦੇ। ਇਹਦਾ ਪ੍ਰੂਫ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਅ ਜੇ ਆਪਾਂ ਕਹਿ ਦਈਏ ਕਿ ਕਿਤੋਂ ਕੁਝ ਜੁੜ ਨਹੀਂ ਰਿਹਾ ਤਾਂ ਜਗ੍ਹਾ ਜਗ੍ਹਾ ਟੱਕਰਾ ਮਾਰੀਆਂ ਜਾ ਰਹੇ